ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀ ਗੁਰਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇਸੇ ਕਰਕੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ ਏ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਸਾਹਿਬਾ ਦੀ ਬਾਣੀ ਨੂੰ ਵਿਚਾਰਦਾ ਹੈ ਤੇ ਸਾਹਿਬਾ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਂਦਾ, ਉਹ ਮਨੁੱਖ ਵੱਡੇ ਵੱਡੇ ਭਾਗਾਂ ਵਾਲਾ ਹੁੰਦਾ ਹੈ। ਤੇ ਸਾਹਿਬ ਕਹਿੰਦੇ ਕਲਯੁਗੀ ਦਾ ਸਮਾਂ ਹੈ, ਜਦੋਂ ਮਨੁੱਖ ਗੁਰਬਾਣੀ ਦੇ ਨਾਲ ਟੁੱਟ ਜਾਂਦਾ ਹੈ, ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ, ਉਸ ਦੇ ਵਿੱਚ ਪਾਗਲਪੁਣਾ ਆ ਜਾਂਦਾ, ਡਿਪਰੈਸ਼ਨ ਦੇ ਵਿੱਚ ਚਲ ਜਾਂਦਾ, ਦਿਮਾਗ ਖਰਾਬ ਹੋਣ ਲੱਗ ਪੈਂਦਾ, ਕਈ ਪ੍ਰਕਾਰ ਦੀਆਂ ਟੈਨਸ਼ਨਾਂ ਜਿਹੜੀਆਂ ਉਸਦੇ ਮਨ ਦੇ ਵਿੱਚ ਵੱਧ ਜਾਂਦੀਆਂ ਨੇ ਤੇ ਜਿਸ ਕਾਰਨ ਉਹ ਕਈ ਵਾਰ ਇਹੋ ਜਿਹੇ ਫੈਸਲੇ ਲੈ ਲੈਂਦਾ ਜਿਸ ਦੇ ਬਾਰੇ ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਨਹੀਂ ਹੁੰਦਾ। ਦਾਸ ਨੇ ਇਹ ਕਥਾ ਜਿਹੜੀ ਆ ਪਹਿਲਾਂ ਵੀ ਆਪ ਜੀ ਦੇ ਸਾਹਮਣੇ ਸਰਵਣ ਕਰਵਾਈ ਸੀ। ਹੁਕਮ ਹੋਇਆ ਕਿ ਸੱਜਣਾ ਮਿੱਤਰਾਂ ਦੀ ਦੁਨੀਆ ਦੇ ਵਿੱਚ ਇੱਕ ਵੀਰ ਸੀ ਜਿਸ ਦੀ ਇੱਕ ਧੀ ਤੇ ਇੱਕ ਪੁੱਤਰ ਸੀ। ਉਸ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਮਿਹਨਤ ਕਰਵਾਈ। 6.5-7 ਕਿੱਲੇ ਪੈਲੀ ਸੀ ਉਹਦੇ ਕੋਲ। 2 ਨੰਬਰ ਦੇ ਵਿੱਚ ਉਸਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ, ਵਿਦੇਸ਼ ਦੀ ਧਰਤੀ ਉੱਤੇ ਭੇਜਿਆ ਤੇ ਉਸ ਦਾ ਪੁੱਤਰ ਜਿਹੜਾ ਬਾਹਰ ਫੜਿਆ ਜਾਂਦਾ, ਬਾਹਰ ਫੜਿਆ ਗਿਆ। 18-19 ਲੱਖ ਰੁਪਈਆ ਉਸਨੇ ਲਾ ਕੇ ਕਰਜ਼ਾ ਚੁੱਕ ਕੇ ਆਪਣੇ ਪੁੱਤਰ ਨੂੰ ਬਾਹਰ ਭੇਜਿਆ ਸੀ। ਜਦੋਂ ਉਸ ਦਾ ਬੱਚਾ ਵਿਦੇਸ਼ ਦੀ ਧਰਤੀ ਦੇ ਵਿੱਚ ਫੜਿਆ ਗਿਆ, ਕੀ ਕੀਤਾ ਉਸਨੇ? ਉਸ ਨੂੰ ਆਪਣੇ ਬੱਚੇ ਨੂੰ ਬਚਾਉਣ ਦੀ ਖਾਤਰ ਉਸਨੇ ਹੋਰ ਕਰਜ਼ਾ ਚੁੱਕਿਆ ਤੇ ਆਪਣੇ ਬੱਚੇ ਨੂੰ ਪੰਜਾਬ ਦੇ ਵਿੱਚ ਲਿਆਂਦਾ।
ਜਦੋਂ ਬੱਚੇ ਨੂੰ ਪੰਜਾਬ ਦੇ ਵਿੱਚ ਲਿਆਂਦਾ, ਉਹ ਵੀਰ ਜਿਹੜਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ, ਮਨ ਦੇ ਵਿੱਚ ਸੋਚਦਾ ਕਿ ਹਜੇ ਬੱਚੀ ਦਾ ਵਿਆਹ ਕਰਨਾ ਤੇ ਬੱਚਾ ਵੀ ਜਿਹੜਾ ਵਿਦੇਸ਼ ਦੀ ਧਰਤੀ ਤੇ ਗਿਆ ਸੀ ਉੱਥੋਂ ਵੀ ਵਾਪਸ ਆ ਗਿਆ। ਉਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਤੇ ਸੋਚਦਾ ਪਿਆ, ਕਹਿੰਦਾ ਹੁਣ ਕੀ ਕਰਾਂ। ਮਨ ਦੇ ਵਿੱਚ ਸੋਚਦਾ ਪਿਆ, ਕਈ ਵਾਰ ਸੋਚਦਾ, ਕਹਿੰਦਾ ਮੈਂ ਜ਼ਮੀਨ ਵੇਚ ਦਵਾਂ। ਫੇਰ ਸੋਚਦਾ ਪਿਆ ਕਿ ਬੱਚਿਆਂ ਨੂੰ ਕੱਲ੍ਹ ਨੂੰ ਰਿਸ਼ਤੇ ਹੋਣੇ ਨੇ ਤੇ ਸਾਕ ਸੰਬੰਧੀਆਂ ਨੇ ਆ ਕੇ ਪੁੱਛਣਾ, ਰਿਸ਼ਤੇਦਾਰਾਂ ਨੇ ਆ ਕੇ ਪੁੱਛਣਾ ਕਿ ਇਸ ਦੇ ਕੋਲ ਜ਼ਮੀਨ ਕਿੰਨੀ ਆ, ਤੇ ਲੋਕਾਂ ਨੇ ਇੱਥੋਂ ਤੱਕ ਮਿਹਣੇ ਮਾਰ ਦੇਣੇ ਨੇ, ਇਹ ਤਾਂ ਕਰਜ਼ਾਈ ਆ ਤੇ ਜ਼ਮੀਨ ਹੁਣੇ ਵੇਚ ਕੇ ਹਟਿਆ। ਇਹ ਵਿਚਾਰਾਂ ਜਿਹੜੀਆਂ ਉਸਦੇ ਮਨ ਦੇ ਵਿੱਚ ਚੱਲ ਰਹੀਆਂ ਨੇ ਤੇ ਮਨ ਦੇ ਵਿੱਚ ਹੀ ਟੈਨਸ਼ਨਾਂ ਜਿਹੜੀਆਂ ਬਹੁਤ ਵੱਧ ਗਈਆਂ ਨੇ। ਫਿਰ ਉਸਨੇ ਇੱਕ ਫੈਸਲਾ ਲਿਆ ਜਿਹੜਾ ਜ਼ਿੰਦਗੀ ਦੇ ਵਿੱਚ ਕਦੇ ਮੈਂ ਸੋਚ ਨਹੀਂ ਸਕਦਾ ਸਾਂ ਕਿ ਇਹੋ ਜਿਹਾ ਫੈਸਲਾ ਵੀ ਜ਼ਿੰਦਗੀ ਦੇ ਵਿੱਚ ਲਿਆ ਜਾਂਦਾ ਹੈ, ਜਿਹੜਾ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ। ਉਸਨੇ ਫੈਸਲਾ ਲਿਆ ਕਿ ਮੈਂ ਹੁਣ ਦੁਨੀਆ ਤੇ ਰਹਿਣਾ ਨਹੀਂ, ਮੈਂ ਆਪਣੇ ਆਪ ਨੂੰ ਮਾਰ ਮੁਕਾਉਣਾ। ਕੀ ਕੀਤਾ ਉਸਨੇ? ਉਹ ਦਵਾਈਆਂ ਵਾਲੀ ਦੁਕਾਨ ਦੇ ਉੱਤੇ ਜਾਂਦਾ, ਜਿਹੜੀ ਕਣਕ ਦੇ ਵਿੱਚ ਦਵਾਈ ਪਾਈਦੀ ਆ, ਉਹ ਟੀਕਾ ਲੈ ਕੇ ਆ ਜਾਂਦਾ। ਟੀਕਾ ਲਿਆ ਕੇ ਘਰ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰਦਾ, ਕਹਿਣ ਲੱਗਾ ਕਿ ਮੈਂ ਅੱਜ ਮਰ ਮੁੱਕ ਜਾਣਾ, ਜਦੋਂ ਮੈਂ ਮਰ ਗਿਆ ਭਾਵੇਂ ਮੇਰੇ ਧੀ ਦਾ ਵਿਆਹ ਹੋਵੇ ਭਾਵੇਂ ਨਾ ਹੋਵੇ, ਪੁੱਤਰ ਦਾ ਵਿਆਹ ਹੋਵੇ ਭਾਵੇਂ ਨਾ ਹੋਵੇ, ਮੈਂ ਕਿਹੜਾ ਜਿਉਂਦਾ ਰਹਿਣਾ। ਇਹ ਮਨ ਦੇ ਵਿੱਚ ਵਿਚਾਰ ਜਿਹੜੀ ਉਸਦੇ ਹਜੇ ਚੱਲ ਹੀ ਰਹੀ ਸੀ ਤੇ ਮਨ ਦੇ ਵਿੱਚ ਇੱਕ ਫੁਰਨਾ ਆਇਆ, ਇੱਕ ਵਾਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਜਾਣਾ ਚਾਹੀਦਾ, ਉੱਥੇ ਭੁੱਲਾਂ ਜਿਹੜੀਆਂ ਬਖਸ਼ਿਸ਼ ਕਰਕੇ ਆਉਣੀਆਂ ਚਾਹੀਦੀਆਂ। ਕਈ ਵਾਰ ਇਹੋ ਜਿਹੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ। ਤੋ ਵੀਰ ਕਹਿਣ ਲੱਗਾ ਕਿ ਮੈਂ ਬਾਅਦ ਵਿੱਚ ਸੋਚਿਆ ਕਿ ਮੈਂ ਇੱਕ ਵਾਰ ਮੈਨੂੰ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਾਣਾ ਚਾਹੀਦਾ। ਕਹਿੰਦਾ ਮੈਂ ਬਟਾਲੇ ਤੋਂ ਚੜ੍ਹਿਆ ਬੱਸ ਦੇ ਵਿੱਚ, ਅੱਧੇ ਪੌਣੇ ਘੰਟੇ ਦਾ ਰਸਤਾ ਸੀ। ਕਹਿੰਦਾ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚ ਗਿਆ। ਕਹਿੰਦਾ 10 ਰੁਪਏ ਦੀ ਮੈਂ ਦੇਗ ਕਰਵਾਈ, ਮੱਥਾ ਟੇਕਿਆ, ਸੱਚਖੰਡ ਅੰਦਰ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਮੈਂ ਅਰਦਾਸ ਕਰਦਾ ਪਿਆ ਸਾਂ ਕਿ ਪਾਤਸ਼ਾਹ ਮੈਂ ਜਾ ਕੇ ਦਵਾਈ ਖਾ ਲੈਣੀ ਆ, ਮਰ ਮੁੱਕ ਜਾਣਾ, ਮੇਰੇ ਮਰਨ ਪਿੱਛੋਂ ਜਿਹੜਾ ਮੇਰੇ ਬੱਚਿਆਂ ਦਾ ਖਿਆਲ ਰੱਖੇ। ਕਹਿਣ ਲੱਗਾ ਕਿ ਫਿਰ ਮੈਂ ਬਾਹਰ ਆਇਆ, ਪਰਕਰਮਾ ਕੀਤੀਆਂ ਤੇ ਮੱਥਾ ਟੇਕ ਕੇ ਮੈਂ ਬਾਹਰ ਚੱਲਿਆ ਸਾਂ ਤੇ ਫਿਰ ਮੇਰੇ ਮਨ ਦੇ ਵਿੱਚ ਫੁਰਨਾ ਆਇਆ। ਫਿਰ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਨ ਲੱਗਾ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੇ, ਮੈਂ ਜਾ ਕੇ ਦਵਾਈ ਖਾ ਲੈਣੀ ਆ, ਮੇਰੇ ਬੱਚਿਆਂ ਦਾ ਖਿਆਲ ਰੱਖੀ। ਕਹਿਣ ਲੱਗਾ ਕਿ ਹਜੇ ਮੈਂ ਇਹ ਮਨ ਦੇ ਵਿੱਚ ਸੋਚਦਾ ਪਿਆ ਸੀ ਤੇ ਮੈਂ ਅੰਮ੍ਰਿਤਸਰ ਅੱਡੇ ਦੇ ਵਿੱਚ ਆ ਗਿਆ।
ਕਹਿੰਦਾ ਜਦੋਂ ਮੈਂ ਅੱਡੇ ਦੇ ਵਿੱਚ ਆਇਆ ਤੇ ਮੈਂ ਬਟਾਲੇ ਨੂੰ ਤੁਰ ਪੈਂਦਾ। ਕਹਿੰਦਾ ਬਟਾਲੇ ਨੂੰ ਜਦੋਂ ਮੈਂ ਤੁਰ ਪਿਆ, ਅੱਧੇ ਰਸਤੇ ਦੇ ਵਿੱਚ ਗਿਆ ਤੇ ਉੱਥੇ ਬੱਸ ਜਾ ਕੇ ਖਰਾਬ ਹੋ ਗਈ। ਕਹਿੰਦਾ ਜਦੋਂ ਬੱਸ ਖਰਾਬ ਹੋ ਗਈ, ਇੰਨੇ ਚਿਰ ਨੂੰ ਇੱਕ ਸਰਦਾਰ ਆਦਮੀ ਚੜ੍ਹਿਆ ਤੇ ਹੱਥ ਦੇ ਵਿੱਚ ਉਸਨੇ ਝੋਲਾ ਫੜਿਆ ਹੋਇਆ ਸੀ ਤੇ ਉੱਚੀ ਉੱਚੀ ਕਹਿ ਰਿਹਾ ਸੀ ਕਿ ਟਿਕਟਾਂ ਪਵਾ ਲਓ, ਟਿਕਟਾਂ ਪਵਾ ਲਓ। ਕਹਿੰਦਾ ਕਿ ਜਦੋਂ ਉਹ ਗਿਆ, ਕਹਿੰਦਾ ਮੇਰੇ ਕੋਲ ਆਇਆ ਤੇ ਕਹਿੰਦਾ ਆ ਕੇ ਮੈਨੂੰ ਕਹਿਣ ਲੱਗਾ, ਸਰਦਾਰ ਜੀ ਲਾਟਰੀ ਪਾ ਲਓ। ਕਹਿਣ ਲੱਗਾ ਕਿ ਮੈਂ ਗੁੱਸੇ ਦੇ ਵਿੱਚ ਬੜਾ ਸੀ, ਡਿਪਰੈਸ਼ਨ ਦੇ ਵਿੱਚ ਸੀ, ਤੇ ਮੈਂ ਉਹਨੂੰ ਕਿਹਾ, ਜਾ ਭਰਾਵਾ, ਮੈਂ ਨਹੀਂ ਕਦੇ ਲਾਟਰੀ ਪਾਈ, ਤੂੰ ਜਾ ਇੱਥੋਂ ਚਲਾ ਜਾ। ਕਹਿੰਦਾ ਫਿਰ ਘੁੰਮ ਕੇ ਫਿਰ ਮੇਰੇ ਕੋਲ ਆਇਆ, ਕਹਿਣ ਲੱਗਾ, ਸਰਦਾਰ ਜੀ ਲਾਟਰੀ ਪਾ ਲਓ। ਤੇ ਕਹਿੰਦਾ ਫਿਰ ਮੈਂ ਗੁੱਸੇ ਦੇ ਵਿੱਚ ਕਿਹਾ ਕਿ ਤੈਨੂੰ ਇੱਕ ਵਾਰ ਗੱਲ ਦੀ ਸਮਝ ਨਹੀਂ ਲੱਗਦੀਗੀ, ਮੈਂ ਲਾਟਰੀ ਕਦੀ ਪਾਈ ਨਹੀਂ ਤੇ ਨਾ ਮੈਂ ਪਾਉਣੀ ਆ। ਕਹਿਣ ਲੱਗਾ ਕਿ ਤੀਸਰੀ ਵਾਰ ਫਿਰ ਘੁੰਮ ਕੇ ਆਇਆ, ਉਸਨੇ ਆਪਣੇ ਆਪ ਹੀ ਪਰਚੀ ਕੱਟ ਕੇ ਮੇਰੀ ਜੇਬ ਦੇ ਵਿੱਚ ਪਾ ਦਿੱਤੀ ਤੇ ਕਹਿਣ ਲੱਗਾ, ਸਰਦਾਰ ਜੀ ਜੇ ਲਾਟਰੀ ਨਿਕਲ ਆਈ ਤੇ ਪੈਸੇ ਦੇ ਦਿਆ ਜੇ, ਨਹੀਂ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ। ਕਹਿਣ ਲੱਗਾ ਕਿ ਲਾਟਰੀ ਦੀ ਪਰਚੀ ਉਸਨੇ ਜੇਬ ਦੇ ਵਿੱਚ ਪਾ ਦਿੱਤੀ ਤੇ ਉਹ ਆਪ ਜਿਹੜਾ ਸਰਦਾਰ ਜਿਹੜਾ ਉਤਰ ਗਿਆ। ਕਹਿੰਦਾ ਮਨ ਦੇ ਵਿੱਚ ਫੁਰਨਾ ਚੱਲਦਾ ਪਿਆ ਸੀ ਕਿ ਨਾ ਮੈਂ ਇਸ ਨੂੰ ਜਾਣਦਾ, ਨਾ ਮੈਂ ਪਛਾਣਦਾ, ਤੇ ਲਾਟਰੀ ਦੀ ਪਰਚੀ ਜਿਹੜਾ ਮੇਰੇ ਧੱਕੇ ਨਾਲ ਜੇਬ ਦੇ ਵਿੱਚ ਪਾ ਕੇ ਚਲਾ ਗਿਆ। ਕਹਿੰਦਾ ਕੌਣ ਹੋ ਸਕਦਾ? ਕਹਿਣ ਲੱਗਾ ਕਿ ਮੈਂ ਇਹ ਦੇਖਣ ਲਈ ਮੈਂ ਬੱਸ ਦੇ ਵਿੱਚੋਂ ਥੱਲੇ ਉਤਰ ਗਿਆ। ਕਹਿੰਦਾ ਮੈਂ ਬੱਸ ਦੇ ਥੱਲੇ ਉਤਰ ਗਿਆ, ਮੈਂ ਉਸ ਨੂੰ ਬਾਜ਼ਾਰ ਦੇ ਵਿੱਚ ਲੱਭਦਾ ਰਿਹਾ ਪਰ ਮੈਨੂੰ ਲੱਭਾ ਨਾ। ਕਹਿੰਦਾ ਫਿਰ ਮੈਨੂੰ ਯਾਦ ਆਇਆ ਕਿ ਇੱਥੇ ਮੇਰਾ ਇੱਕ ਵੈਲਡਿੰਗ ਵਾਲਾ ਜਿਹੜਾ ਮਿੱਤਰ ਆ, ਦੋਸਤ ਮਿੱਤਰ ਆ, ਜਿਹਦੇ ਕੋਲ ਮੈਂ ਟਰਾਲੀ ਦੇ ਫਾਲੇ ਜਿਹੜੇ ਤਿਆਰ ਕਰਵਾਉਂਦਾ ਹੁੰਦਾ ਸੀ, ਵੈਲਡਿੰਗ ਕਰਵਾਉਂਦਾ ਹੁੰਦਾ ਸੀ। ਕਹਿੰਦਾ ਮੈਂ ਉਹਦੇ ਕੋਲ ਪਹੁੰਚ ਗਿਆ। ਕਹਿੰਦਾ ਜਦੋਂ ਮੈਂ ਉਹਦੇ ਕੋਲ ਪਹੁੰਚਿਆ ਤੇ ਉਹਨੂੰ ਜਾ ਕੇ ਦੱਸਿਆ ਕਿ ਯਾਰ ਅੱਜ ਮੈਂ ਬੱਸ ਦੇ ਵਿੱਚ ਬੈਠਾ ਹੋਇਆ ਸਾਂ ਤੇ ਇੱਕ ਸਰਦਾਰ ਆਇਆ ਤੇ ਲਾਟਰੀ ਦੀ ਪਰਚੀ ਜਿਹੜੀ ਧੱਕੇ ਨਾਲ ਮੇਰੇ ਜੇਬ ਦੇ ਵਿੱਚ ਪਾ ਗਿਆ, ਆਹ ਦੇਖੀਂ ਭਲਾ ਕੀ ਇਹਦੇ ਵਿੱਚ ਬਲਾ। ਕਹਿਣ ਲੱਗਾ, ਉਹ ਵੀ ਕਹਿਣ ਲੱਗਾ, ਕਹਿੰਦਾ ਭਰਾਵਾ ਮੈਂ ਤੇ ਕਦੇ ਲਾਟਰੀ ਪਾਈ ਨਹੀਂ, ਪਰ ਮੇਰੇ ਲਾਗੇ ਫੋਟੋ ਸਟੇਟ ਵਾਲਾ STD ਵਾਲਾ ਇਹ ਬੰਦਾ ਹੈ, ਇਹ ਲਾਟਰੀਆਂ ਪਾਉਂਦਾ ਹੈ, ਇਹਨੂੰ ਆਪਾਂ ਪੁੱਛ ਲੈਂਦੇ ਹਾਂ। ਤੇ ਜਦੋਂ ਉਸ ਦੇ ਕੋਲ ਗਏ, STD ਵਾਲੇ ਕੋਲ ਗਏ, ਕਹਿਣ ਲੱਗਾ ਜਾ ਕੇ ਮੈਂ ਲਾਟਰੀ ਵਾਲੀ ਪਰਚੀ ਜਿਹੜੀ ਉਹਦੇ ਅੱਗੇ ਰੱਖ ਦਿੱਤੀ ਤੇ ਮੈਨੂੰ ਕਹਿਣ ਲੱਗਾ, ਕਹਿੰਦਾ ਸਰਦਾਰ ਜੀ ਇਹ ਲਾਟਰੀ ਜਿਹੜੀ ਹੈ ਤੁਹਾਡੀ ਮੰਗਲਵਾਰ ਨੂੰ ਨਿਕਲੇਗੀ, ਇੱਕ ਵਾਰ ਤੁਸੀਂ ਮੰਗਲਵਾਰ ਆਇਆ ਜੇ, ਜਾਂ ਤੁਸੀਂ ਅਖਬਾਰ ਦੇ ਵਿੱਚ ਵੇਖ ਲਿਆ ਜੇ, ਜਾਂ ਤੁਸੀਂ ਮੇਰੇ ਕੋਲ ਆ ਜਾ ਜੇ, ਮੈਂ ਆਪੇ ਤੁਹਾਨੂੰ ਵੇਖ ਕੇ ਦੱਸ ਦਵਾਂਗਾ ਕਿ ਨਿਕਲੀ ਆ ਕਿ ਨਹੀਂ ਨਿਕਲੀ।
ਕਹਿਣ ਲੱਗਾ ਮੈਂ ਬੱਸ ਦੇ ਵਿੱਚ ਬੈਠ ਗਿਆ ਤੇ ਮੈਂ ਧੰਨ ਧੰਨ ਗੁਰੂ ਰਾਮਦਾਸ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕਰ ਦਿੱਤਾ ਤੇ ਮੈਂ ਆਪਣੇ ਪਿੰਡ ਨੂੰ ਬਟਾਲੇ ਨੂੰ ਆ ਗਿਆ ਤੇ ਉੱਚੀ ਉੱਚੀ ਕਹਿ ਰਿਹਾ ਸਾਂ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਿ ਕਹਿੰਦਾ ਕਿ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕੀਤਾ ਤੇ ਮੈਂ ਆਪਣੇ ਪਿੰਡ ਆ ਗਿਆ। ਕਹਿੰਦਾ 2 ਦਿਨ ਲੰਘਣ ਨੂੰ ਸਮਾਂ ਨਾ ਲੱਗਾ, ਮੰਗਲਵਾਰ ਜਦੋਂ ਚੜ੍ਹਿਆ, ਕਹਿੰਦਾ ਮੈਂ ਫਿਰ ਬੱਸ ਦੇ ਵਿੱਚ ਚੜ੍ਹਿਆ ਤੇ ਮੈਂ ਆਪਣੇ ਸੱਜਣ ਮਿੱਤਰ ਦੇ ਕੋਲ ਪਹੁੰਚ ਗਿਆ। ਕਹਿੰਦਾ ਜਦੋਂ ਮੈਂ ਸੱਜਣ ਮਿੱਤਰ ਦੇ ਕੋਲ ਪਹੁੰਚ ਗਿਆ ਤੇ ਉਹਨੂੰ ਕਿਹਾ ਕਿ ਅੱਜ ਮੰਗਲਵਾਰ ਹੈ। ਕਹਿੰਦਾ ਉਹ ਮੇਰੇ ਨਾਲ ਤੁਰ ਪਿਆ ਤੇ ਅਸੀਂ STD ਵਾਲੇ ਦੇ ਕੋਲ ਪਹੁੰਚ ਗਏ। ਕਹਿੰਦਾ ਜਦੋਂ ਉੱਥੇ ਪਹੁੰਚੇ, ਉੱਥੇ ਉਹਨੇ ਕੀ ਦੇਖਿਆ ਤੇ ਪਹਿਲਾਂ ਹੀ ਲਾਟਰੀਆਂ ਕੋਲ ਰੱਖ ਕੇ ਅਖਬਾਰ ਦੇ ਵਿੱਚ ਚੈੱਕ ਕਰ ਰਿਹਾ ਸੀ ਕਿਸ ਦੀ ਲਾਟਰੀ ਨਿਕਲੀ ਆ ਤੇ ਕਿਸ ਦੀ ਨਹੀਂ ਨਿਕਲੀ। ਕਹਿੰਦਾ ਉਹਨੇ 5-6 ਲਾਟਰੀਆਂ ਚੈੱਕ ਕੀਤੀਆਂ ਤੇ ਪਾੜ ਕੇ ਡਸਟਬਿਨ ਦੇ ਵਿੱਚ ਸੁੱਟ ਦਿੱਤੀਆਂ, ਕਿਉਂਕਿ ਕੋਈ ਵੀ ਉਹਦੇ ਵਿੱਚੋਂ ਨਹੀਂ ਨਿਕਲੀ ਸੀ। ਕਹਿਣ ਲੱਗਾ ਕਿ ਫਿਰ ਉਸਨੇ ਮੈਨੂੰ ਕਿਹਾ ਕਿ ਲਿਆਓ ਸਰਦਾਰ ਜੀ, ਲਾਟਰੀ ਤਾਂ ਕਿਸੇ ਦੀ ਨਿਕਲਦੀ ਨਹੀਂ, ਲਿਆ ਤੁਹਾਡੀ ਵੀ ਚੈੱਕ ਕਰ ਲੈਂਦੇ ਹਾਂ। ਕਹਿਣ ਲੱਗਾ ਕਿ ਅੱਧੇ ਘੰਟੇ ਬਾਅਦ ਉਹ ਨੰਬਰ ਦੇ ਨਾਲ ਨੰਬਰ ਮਿਲਾ ਕੇ ਕਹਿਣ ਲੱਗਾ, ਕਹਿੰਦਾ ਸਰਦਾਰ ਜੀ ਪਾਣੀ ਪੂਣੀ ਪੀ ਲਵੋ। ਕਹਿਣ ਲੱਗਾ ਕੀ ਹੋਇਆ? ਕਹਿੰਦਾ ਸਰਦਾਰ ਜੀ ਤੁਹਾਡੀ ਲਾਟਰੀ ਨਿਕਲ ਆਈ ਹੈ। ਕਹਿੰਦਾ ਕਿੰਨੇ ਦੀ ਨਿਕਲ ਆਈ ਹੈ? ਕਹਿੰਦਾ ਤੁਹਾਡੀ 2 ਕਰੋੜ ਦੀ ਲਾਟਰੀ ਨਿਕਲ ਆਈ ਹੈ। ਤੇ ਕਹਿੰਦਾ ਕਿ ਮੈਂ ਤੇ ਸੋਚਦਾ ਪਿਆ ਸਾਂ ਨਾ ਮੈਂ ਕਿਸੇ ਨੂੰ ਜਾਣਦਾ ਨਾ ਪਛਾਣਦਾ, ਤੇ ਮੇਰੀ ਲਾਟਰੀ ਕਿੱਥੋਂ ਨਿਕਲ ਆਈ? ਕਹਿੰਦਾ ਇੱਕ ਨੰਬਰ ਦਾ ਪੈਸਾ ਸੀ, ਸਰਕਾਰ ਨੇ ਟੈਸਟ ਕੱਟ ਕੇ, ਜਿਹੜਾ ਟੈਕਸ ਕੱਟ ਕੇ, ਕਹਿੰਦਾ ਕਿ ਸਰਕਾਰ ਨੇ ਮੈਨੂੰ 1 ਕਰੋੜ 86.5 ਲੱਖ ਰੁਪਇਆ ਦੇ ਦਿੱਤਾ। ਕਹਿੰਦਾ ਜਦੋਂ ਦੇ ਦਿੱਤਾ ਤੇ ਉਹ ਪੈਸੇ ਲੈ ਕੇ ਆਪਣੇ ਘਰ ਦੇ ਵਿੱਚ ਆਇਆ ਤੇ ਜਿਹੜਾ 20-22 ਲੱਖ ਦਾ ਕਰਜ਼ਾ ਮੇਰੇ ਤੇ ਚੜਿਆ ਸੀ, ਕਹਿੰਦਾ ਉਹ ਵੀ ਲੱਥ ਗਿਆ। ਕਹਿਣ ਲੱਗਾ ਧੀ ਦਾ ਵਿਆਹ ਵੀ ਹੋ ਗਿਆ ਤੇ ਮੇਰਾ ਬੱਚਾ ਵੀ ਕਹਿੰਦਾ ਵਿਦੇਸ਼ ਦੀ ਧਰਤੀ ਦੇ ਵਿੱਚ ਪਹੁੰਚ ਗਿਆ। ਕਹਿੰਦਾ ਅੱਜ ਕੋਠੀਆਂ ਕਾਰਾਂ ਦਾ ਮਾਲਕ। ਜਦੋਂ ਦਾਸ ਉਹਨਾਂ ਦੇ ਘਰ ਦੇ ਵਿੱਚ ਗਿਆ ਤੇ ਮੈਂ ਪੁੱਛਿਆ, ਮੈਂ ਸਰਦਾਰ ਜੀ ਕੋਠੀ ਬੜੀ ਸੋਹਣੀ ਪਾਈ ਆ, ਕੋਈ ਬੱਚਾ ਬਾਹਰ ਗਿਆ ਜਾਂ ਧੀ ਰਾਣੀ ਬਾਹਰ ਗਈ ਆ? ਕਹਿਣ ਲੱਗਾ ਸਰਦਾਰ ਜੀ, ਗਿਆਨੀ ਜੀ, ਇਹ ਕੋਠੀ ਜਿਹੜੀ ਪਾਈ ਆ ਇਹਦੇ ਵਿੱਚੋਂ ਮੇਰਾ ਇੱਕ ਵੀ ਪੈਸਾ ਨਹੀਂ ਹੈਗਾ। ਮੈਂ ਕਿਹਾ ਉਹ ਕਿੱਦਾਂ? ਕਹਿਣ ਲੱਗਾ ਜਿਹੜੀ ਕੋਠੀ ਪਾਈ ਆ, ਜ਼ਮੀਨ ਜਾਇਦਾਦ ਆ, ਇਹ ਸਾਰੇ ਜਿਹੜੀ ਧੰਨ ਗੁਰੂ ਰਾਮਦਾਸ ਮਹਾਰਾਜ ਦੀ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਸਾਰਾ ਕੁਝ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦਾ। ਇਹ ਹੁਣ ਕਥਾ ਸੁਣ ਕੇ ਲਾਟਰੀਆਂ ਪਾਉਣੀਆਂ ਨਾ ਸ਼ੁਰੂ ਕਰ ਦਿਆ ਜੀ, ਕਿਉਂਕਿ ਜਿਨ੍ਹਾਂ ਦੇ ਉੱਤੇ ਕਿਰਪਾ ਕਰਦਾ ਧੰਨ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਉੱਤੇ ਕਿਰਪਾ ਕਰਦਾ, ਨਹੀਂ ਤੇ ਰਾਜੇ ਤੋਂ ਭਿਖਾਰੀ ਬਣਾ ਦਿੰਦਾ, ਭਿਖਾਰੀ ਤੋਂ ਰਾਜਾ ਵੀ ਬਣਾ ਦਿੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮੇਰਾ ਐਡਾ ਦਿਆਲੂ ਕਿਰਪਾਲੂ ਆ। ਤੇ ਸਾਹਿਬ ਜੀ ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਰਾਮਦਾਸ ਜਨ ਕੀਰਾ, ਜਿਤ ਮਿਲ ਗਿਆ ਚੂਕੈ ਸਭ ਸੋਗ ਸੰਤਾਪੈ। ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜਿਸ ਦੇ ਉੱਤੇ ਕਿਰਪਾ ਕਰ ਦਿੰਦੇ ਨੇ, ਉਸ ਮਨੁੱਖ ਦੀਆਂ ਝੋਲੀਆਂ ਜਿਹੜੀਆਂ ਭਰੇ ਜਾਂਦੀਆਂ ਨੇ। ਸਾਡਾ ਜਿਹੜਾ ਵਿਸ਼ਵਾਸ, ਜਿਹੜਾ ਪੱਕਾ ਇਰਾਦਾ ਜਿਹੜਾ ਪੱਕਾ ਹੋਣਾ ਚਾਹੀਦਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ। ਜਦੋਂ ਸਾਡਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਭਰੋਸਾ ਹੋਵੇਗਾ, ਵਿਸ਼ਵਾਸ ਹੋਵੇਗਾ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰਨਗੇ, ਕਦੇ ਵੀ ਉਹ ਆਪਣੇ ਸਿੱਖ ਦੀ ਜਿਹੜੀ ਆ ਪਿੱਠ ਨਹੀਂ ਲੱਗਣ ਦਿੰਦੇ ਨੇ। ਕਿਉਂਕਿ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਜਿਹੜਾ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਤੇ ਉਸ ਦੀ ਅਸੀਂ ਬਰਾਬਰੀ ਨਹੀਂ ਕਰ ਸਕਦੇ। ਤੇ ਭਾਈ ਗੁਰਦਾਸ ਜੀ ਆਪਣੇ ਕਬਿਤ ਦੇ ਵਿੱਚ ਫਰਮਾਨ ਕਰਦੇ ਨੇ, ਤੋਸੋ ਨਾ ਨਾਥ ਨਾਥ ਨਾ ਮੋਸਰ, ਤੋਸੋ ਨਾ ਦਾਨੀ ਮੋਸੋ ਭੇਖਾਰੀ, ਤੋਸੋ ਦੀਨ ਦਿਆਲ ਨਾ ਮੋਸਰ, ਮੋਸੋ ਅਗਿਆਨ ਨਾ ਤੋਸੋ ਬੇਚਾਰੀ, ਮੋਸੋ ਪਤਿਤ ਨਾ ਪਾਵਨ ਨਾ ਤੋਸਰ। ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਦਿਆਲੂ ਕਿਰਪਾਲੂ ਹੈ, ਉਹ ਬਹੁਤ ਵੱਡਾ ਦਾਤਾ, ਉਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸਾਡਾ ਜਿਹੜਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ। ਅੱਜ ਮਾਫ ਕਰਨਾ, ਅੱਜ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ, ਸਾਡਾ ਭਰੋਸਾ ਨਹੀਂ ਹੈਗਾ। ਧੰਨ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਸੰਨ 1708 ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਤਿਆਰ ਕਰਵਾਇਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਜਿਹੜੀ ਵਿੱਚ ਦਰਜ ਕੀਤੀ। ਭਾਈ ਮਨੀ ਸਿੰਘ ਤੇ ਭਾਈ ਬਾਬਾ ਦੀਪ ਸਿੰਘ ਪਾਸੋਂ ਇਹ ਜਿਹੜਾ ਗ੍ਰੰਥ ਜਿਹੜਾ ਤਿਆਰ ਕਰਵਾਇਆ। ਇਹ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬੀੜ ਜਿਹੜੀ ਤਿਆਰ ਹੁੰਦੀ ਹੈ, ਜਿਸ ਨੂੰ ਅਸੀਂ ਦਮਦਮੀ ਬੀੜ ਕਹਿੰਦੇ ਹਾਂ, ਇਹ ਉੱਥੇ ਬੀੜ ਤਿਆਰ ਹੁੰਦੀ ਆ। ਤੇ ਗੁਰੂ ਸਾਹਿਬ ਜੀ ਨੇ ਇਸ ਦਾ ਪ੍ਰਕਾਸ਼ ਕੀਤਾ, ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਸ਼ਬਦ ਗੁਰੂ ਦਾ ਪ੍ਰਕਾਸ਼ ਕੀਤਾ ਤੇ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਜਿਹੜਾ ਤੁਹਾਡਾ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ, ਜਿਸ ਨੂੰ ਇੱਕ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਬੜਾ ਸੋਹਣਾ ਲਿਖਿਆ। ਅਸੀਂ ਅਰਦਾਸ ਦੇ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਮਾਫ ਕਰਨਾ, ਲਾਈਵ ਚੱਲਦਾ ਪਿਆ, ਅੱਜ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਗੁਰੂ ਨਹੀਂ ਮੰਨਿਆ ਗਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਸਮਝਿਆ ਤੇ ਅਸੀਂ ਤਮਾਸ਼ਾ ਬਣਾ ਕੇ ਰੱਖ ਦਿੱਤਾ। ਮਾਫ ਕਰਨਾ, ਅੱਜ ਪਾਠੀ ਸਿੰਘਾਂ ਦੇ ਹਾਲਾਤ ਜਿਹੜੇ ਮਾੜੇ ਬਣ ਗਏ ਨਾ, ਪਾਠੀ ਸਿੰਘਾਂ ਦੇ ਹੋ ਗਏ, ਗ੍ਰੰਥੀ ਸਿੰਘਾਂ ਦੇ ਹੋ ਗਏ ਨੇ, ਐਡੇ ਬੱਤਰ ਹਾਲਾਤ ਹੋ ਗਏ ਨੇ ਜਿਨ੍ਹਾਂ ਨੂੰ ਬਿਆਨ ਨਹੀਂ ਕਰ ਸਕਦਾ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹ ਮਰਿਆਦਾ ਜਿਹੜੀ ਆ ਉਹ ਭੰਗ ਕਰਕੇ ਰੱਖ ਦਿੱਤੀ ਆ। ਜਿਹੜੀ ਮਰਿਆਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚਾਲੂ ਹੋਈ ਸੀ, ਤੇ ਇੱਕ ਬੰਨੇ ਅਸੀਂ ਕਹਿੰਦੇ ਆ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੇ ਅਕਾਲ ਤਖਤ ਮਹਾਨ ਹੈ ਤੇ ਜਿਹੜੀ ਉਹਦੇ ਵੱਲੋਂ ਸਥਾਪਿਤ ਕੀਤੀ ਹੋਈ ਮਰਿਆਦਾ ਹੈ, ਉਹਦੇ ਉੱਤੇ ਉੱਪਰ ਅਸੀਂ ਕਿਉਂ ਨਹੀਂ ਨਿਸ਼ਠਾ ਰੱਖਦੇ? ਉਹਦੇ ਉੱਤੇ ਅਸੀਂ ਕਿਉਂ ਨਹੀਂ ਵਿਸ਼ਵਾਸ ਰੱਖਦੇ? ਆ ਕੇ ਸਿਰੇ ਤੋਂ ਸਿਰੇ ਦਾ ਲੁੱਚਾ ਬੰਦਾ ਆ ਕੇ ਜਿਹੜਾ ਆ ਕੇ ਬੋਲਦਾ ਕਿ ਮਰਿਆਦਾ ਤੇ ਕੋਈ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਮਰਿਆਦਾ ਜਿਹੜੀ ਆ ਕੇ ਬਾਬਿਆਂ ਨੇ ਆਪ ਤਿਆਰ ਕੀਤੀ ਹੈ। ਮਾਫ ਕਰਨਾ, ਲਾਈਵ ਚੱਲਦਾ ਪਿਆ, ਇਹ ਹਾਲਾਤ ਬਣ ਗਏ ਨੇ। ਆ ਥੋੜੇ ਜਿਹੇ ਦਿਨ ਹੋ ਗਏ ਦਾਸ ਦੇ ਹੱਥ ਦੇ ਉੱਤੇ ਸੱਟ ਲੱਗੀ ਸੀ ਤੇ ਮੈਂ ਵੀਰ ਬੈਠੇ ਹੋਏ ਸਨ ਤੇ ਉਹਨਾਂ ਨੂੰ ਕਹਿ ਰਿਹਾ ਸਾਂ ਕਿ ਹੱਥ ਦੇ ਵਿੱਚ ਸੱਟ ਲੱਗੀ ਹੈ ਤੇ ਕੋਈ ਆ ਕੇ ਆਵੇ ਤੇ ਮਹਾਰਾਜ ਦਾ ਸਰੂਪ ਜਿਹੜਾ ਸੁੱਖ ਆਸਣ ਦੇ ਵਿੱਚ ਲੈ ਜਾ ਕਰੇ, ਕਿਉਂਕਿ ਮਰਿਆਦਾ ਨਹੀਂ ਹੈਗੀ ਇੱਕ ਹੱਥ ਦੇ ਨਾਲ ਚੁੱਕਣ ਦੀ। ਉਹ ਇੱਕ ਬਜ਼ੁਰਗ ਆਇਆ ਤੇ ਕਹਿਣ ਲੱਗਾ, ਇੱਕ ਹੱਥ ਨਾਲ ਚੁੱਕ ਕੇ ਭਾਵੇਂ ਤੁਸੀਂ ਅੰਮ੍ਰਿਤਸਰ ਲੈ ਜਾਓ, ਗੁਰੂ ਗ੍ਰੰਥ ਸਾਹਿਬ ਨੂੰ ਕੀ ਹੋਣ ਲੱਗਾ। ਮਾਫ ਕਰਨਾ, ਇਹ ਹਾਲਾਤ ਬਣ ਗਏ ਨੇ। ਜਿਹੜਾ ਸਿਰੇ ਦਾ ਸਿਰੇ ਦਾ ਲੁੱਚਾ ਬੰਦਾ ਹੁੰਦਾ ਨਾ, ਉਹ ਆ ਕੇ ਇਹੋ ਜਿਹੀ ਬਕਵਾਸ ਹੀ ਮਾਰਦਾ ਹੁੰਦਾ। ਅਸੀਂ ਉਮਰ ਦਾ ਲਿਹਾਜ਼ ਕਰਦੇ ਹਾਂ, ਪਰ ਕਈ ਵਾਰ ਇਹੋ ਜਿਹੀਆਂ ਗੱਲਾਂ ਆ ਕੇ ਕਰ ਦਿੰਦੇ ਨੇ, ਬਦੋ ਬਦੀ ਜਿਹੜਾ ਬਹੁਤ ਗੁੱਸਾ ਆਉਂਦਾ ਹੈ। ਅੱਜ ਅਸੀਂ ਜਿਨ੍ਹਾਂ ਬਜ਼ੁਰਗਾਂ ਨੇ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨਾ ਸੀ, ਅੱਜ ਉਹੀ ਬਜ਼ੁਰਗ ਜਿਹੜੇ ਆ ਆਪਣੇ ਬੱਚਿਆਂ ਨੂੰ ਵਿਗਾੜਦੇ ਪਏ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਖੁਦ ਵਿਗਾੜਦੇ ਪਏ ਨੇ। ਮਾਂ ਪਿਓ ਆਪਣੇ ਬੱਚੇ ਨੂੰ ਖੁਦ ਵਿਗਾੜਦਾ ਪਿਆ। ਜਿਹੜੇ ਬੱਚੇ ਨੂੰ ਬਚਪਨ ਦੇ ਵਿੱਚ ਸਮਝਾਉਣਾ ਚਾਹੀਦਾ ਸੀ ਕਿ ਪੁੱਤਰ ਗੁਰੂ ਘਰ ਦੇ ਵਿੱਚ ਜਾ, ਜਾ ਕੇ ਸੇਵਾ ਕਰ, ਸਿਮਰਨ ਕਰ, ਅੱਜ ਬੱਚਾ ਜਿਹੜਾ ਗੁਰੂ ਘਰ ਵਿੱਚ ਆਉਣ ਲੱਗੇ ਡਰੀ ਜਾਂਦਾ, ਪਤਾ ਨਹੀਂ ਕੀ ਕਾਰਨ ਹੈ। ਸਾਡੇ ਪ੍ਰਚਾਰਕਾਂ ਨੇ, ਸਾਡੇ ਗ੍ਰੰਥੀ ਸਿੰਘਾਂ ਨੇ, ਸਾਡੇ ਕਥਾਵਾਚਕਾਂ ਨੇ ਇੰਨਾ ਡਰਾ ਕੇ ਰੱਖ ਦਿੱਤਾ ਕਿ ਜੇ ਅੰਮ੍ਰਿਤ ਛਕ ਲਿਆ ਤੁਹਾਨੂੰ ਏਦਾਂ ਕਰਨਾ ਪਵੇਗਾ, ਤੁਹਾਨੂੰ ਇਉਂ ਕਰਨਾ ਪਵੇਗਾ, ਫਲਾਨਾ ਕਰਨਾ ਪਵੇਗਾ, ਢੀਂਗਣਾ ਕਰਨਾ ਪਵੇਗਾ, ਤੇ ਸਾਡੇ ਬੱਚੇ ਡਰੀ ਜਾਂਦੇ ਪਏ ਨੇ। ਤੇ ਹੁਣ ਇੱਥੋਂ ਤੱਕ ਕਈ ਲੋਕ ਕਹਿਣ ਲੱਗ ਪਏ ਨੇ, ਕਹਿੰਦੇ ਗਿਆਨੀ ਜੀ ਅਸੀਂ ਅੰਮ੍ਰਿਤ ਨਹੀਂ ਛਕਣਾ। ਮੈਂ ਕਿਹਾ ਕਾਰਨ ਕੀ?
ਕਹਿਣ ਲੱਗੇ ਕਿ ਕਈ ਜਿਹੜੇ ਅੰਮ੍ਰਿਤ ਛਕ ਕੇ ਉਹ ਕਿਹੜੇ ਨਿਸ਼ਠਾ ਰੱਖਦੇ ਨੇ। ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਗਿਆਨੀ ਜੀ ਅੰਮ੍ਰਿਤ ਛਕ ਕੇ ਤੇ ਰਾਤ ਨੂੰ ਜਿਹੜਾ ਸ੍ਰੀ ਸਾਹਿਬ ਤੇ ਕਿੱਲੀ ਦੇ ਨਾਲ ਟੰਗਿਆ ਹੁੰਦਾ ਹੈ, ਰਾਤ ਨੂੰ ਸ਼ਰਾਬਾਂ ਪੀਂਦੇ ਨੇ, ਕਬਾਬਾਂ ਪੀਂਦੇ ਨੇ, ਤਮਾਕੂ ਲਾਉਂਦੇ ਨੇ, ਨਸ਼ੇ ਕਰਦੇ ਨੇ। ਐਡੀ ਭੈੜੀ ਹਾਲਾਤ ਹੋ ਗਏ ਨੇ, ਬੱਤਰ ਹਾਲਾਤ ਹੋ ਗਏ ਨੇ ਸਾਡੀ ਕੌਮ ਦੇ। ਇਹ ਕੌਮ ਜਿਹੜੀ ਯੋਧਿਆਂ ਦੀ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਜਨਾਨੀ ਪੁਣਾ ਬਣ ਗਈ ਹੈ, ਅਨਚਾਰ ਬਣ ਗਈ ਹੈ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਹੈਗਾ। ਬਲੈਕ ਕਰਨੀ ਹੋਵੇ, ਨਸ਼ਾ ਵੇਚਣਾ ਹੋਵੇ, ਕੋਈ ਗਲਤ ਕੰਮ ਕਰਨਾ ਹੋਵੇ, ਚੋਰੀ ਕਰਨੀ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਮਾਫ ਕਰਨਾ। ਸਿਰਫ ਇੱਕ ਸਮਾਂ ਨਹੀਂ ਹੈਗਾ, ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਤੇ ਮੈਂ ਕਈ ਵਾਰਾਂ ਸੋਚਦਾ ਹੁੰਦਾ ਤੇ ਜੇ ਕਿਤੇ ਕੰਜਰੀ ਲੱਗੀ ਹੋਵੇ ਕਿਤੇ, ਜਾਂ ਕਿਤੇ ਡਾਂਸਰ ਲੱਗੀ ਹੋਵੇ, ਜਾਂ ਸਾਡੀ ਕਿਤੇ ਧੀ ਭੈਣ ਕਿਤੇ ਨੱਚਦੀ ਹੋਵੇ, ਇਹੀ ਜਿਹੜੇ ਆ ਭੱਜ ਭੱਜ ਕੇ ਜਾ ਕੇ ਪਹਿਲੇ ਨੰਬਰ ਤੇ ਬਹਿਣਗੇ। ਨਾ ਫਿਰ ਇਹਨਾਂ ਦੀਆਂ ਲੱਤਾਂ ਪੀੜ ਕਰਨੀਆਂ, ਨਾ ਇਹਨਾਂ ਦੇ ਗੋਡੇ ਪੀੜ ਕਰਨੇ ਤੇ ਨਾ ਇਹਨਾਂ ਨੂੰ ਬੁਖਾਰ ਚੜ੍ਹਨਾ। ਤੇ ਬੁਖਾਰ ਕਦੋਂ ਚੜ੍ਹਦਾ? ਜਦੋਂ ਗੁਰੂ ਘਰ ਦੇ ਵਿੱਚ ਕੋਈ ਸਮਾਗਮ ਚੱਲਦਾ ਹੋਵੇ ਜਾਂ ਗੁਰੂ ਘਰ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੋਵੇ, ਉਦੋਂ ਸਾਡੀ ਸਿੱਖ ਕੌਮ ਨੂੰ ਬੁਖਾਰ ਵੀ ਚੜ੍ਹ ਜਾਂਦਾ, ਲੱਤਾਂ ਵੀ ਪੀੜ ਹੋਣ ਲੱਗ ਪੈਂਦੀਆਂ। ਫਿਰ ਸਾਨੂੰ ਗੁਰੂ ਘਰਾਂ ਵਿੱਚ ਕੁਰਸੀਆਂ ਰੱਖਣੀਆਂ ਪੈਂਦੀਆਂ ਕਿ ਬਹਿ ਜਾਓ, ਤੁਹਾਡੇ ਕੋਲ ਉੱਦਾਂ ਤੇ ਬੈਠਾ ਨਹੀਂ ਜਾਂਦਾ, ਤੁਹਾਡੀਆਂ ਲੱਤਾਂ ਟੁੱਟ ਗਈਆਂ ਨੇ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਇਹ ਯੋਧਿਆਂ ਦੀ ਕੌਮ ਸੀ, ਅੱਜ ਮੁਰਦਿਆਂ ਦੀ ਕੌਮ ਬਣ ਕੇ ਰਹਿ ਗਈ, ਕਿਉਂਕਿ ਅਸੀਂ ਪੂਜ ਮੁਰਦਿਆਂ ਨੂੰ ਰਹੇ ਤੇ ਗੁਰੂ ਗ੍ਰੰਥ ਸਾਹਿਬ ਤੇ ਸਾਡਾ ਵਿਸ਼ਵਾਸ ਨਹੀਂ ਹੈਗਾ, ਤਾਂ ਸਾਨੂੰ ਭਾਂਤ ਭਾਂਤ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ। ਅੱਜ ਹਸਪੀਟਲ ਜਿਹੜੇ ਬਿਮਾਰੀਆਂ ਦੇ ਨਾਲ ਭਰੇ ਪਏ ਨੇ, ਮਰੀਜ਼ਾਂ ਦੇ ਨਾਲ ਭਰੇ ਪਏ ਨੇ। ਕਾਰਨ ਸਾਡਾ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾਊਂ। ਕਾਰਨ ਸਾਡਾ ਇਹ ਆ, ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਹਾਂ। ਅੱਜ ਸਾਡਾ ਗੁਰਬਾਣੀ ਤੇ ਵਿਸ਼ਵਾਸ ਨਹੀਂ ਹੈਗਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕੰਮ ਸਾਡਾ ਇਹ ਆ, ਅਸੀਂ ਬੁਰੇ ਕੰਮ ਜਿੰਨੇ ਮਰਜ਼ੀ ਕਰ ਲਈਏ, ਡਾਂਸਰਾਂ ਦੇ ਨਾਲ ਨੱਚ ਲਈਏ, ਪੈਸੇ ਸੁੱਟ ਲਈਏ, ਸਿਰਫ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਬਾਕੀ ਜੋ ਕੰਜਰਪੁਣਾ ਜੋ ਮਰਜ਼ੀ ਕਰਾਓ ਸਾਡੇ ਤੋਂ। ਅੱਜ ਗੁਰੂ ਘਰ ਵਿੱਚ ਸਮਾਗਮ ਹੁੰਦਾ ਹੈ ਤੇ ਅਸੀਂ ਪੈਸੇ ਦੇਣ ਲੱਗੇ ਸੋਚਦੇ ਹਾਂ ਕਿ ਇਹਨਾਂ ਨੇ ਕਿਹੜੀਆਂ ਜਲੇਬੀਆਂ ਬਣਾਉਣੀਆਂ। ਮਾਫ ਕਰਨਾ, ਲਾਈਵ ਚੱਲਦਾ ਪਿਆ। ਹਾਲਾਤ ਨੇ ਇਹ, ਅੱਖੀਂ ਦੇਖੇ ਹਾਲਾਤ ਨੇ। ਦਾਸ ਇੱਕ ਪਿੰਡ ਦੇ ਵਿੱਚ ਸਮਾਗਮ ਦੇ ਵਿੱਚ ਰਹਿੰਦਾ ਸੀ, ਉੱਥੇ ਡਿਊਟੀ ਲੱਗੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇੱਕ ਮਹੀਨਾ ਦਾਸ ਉੱਥੇ ਰਿਹਾ। ਅਸੀਂ ਕਿਸੇ ਦੇ ਘਰ ਦੇ ਵਿੱਚ ਉਗਰਾਹੀ ਕਰਨ ਵਾਸਤੇ ਗਏ। ਉਹ ਕਹਿਣ ਲੱਗੇ 10 ਰੁਪਏ ਦੇ ਦਿਓ, ਇਹਨਾਂ ਨੇ ਕਿਹੜੀਆਂ ਜਲੇਬੀਆਂ ਬਣਾਉਣੀਆਂ, ਪੈਸੇ ਇਹਨਾਂ ਨੇ ਖਾਣੇ ਹੀ ਆ।
ਅਸੀਂ ਸੋਚ ਕੇ ਹੈਰਾਨ ਰਹਿ ਗਏ, ਮੈਨੇਜਰ ਸਾਹਿਬ ਨਾਲ ਸਾਨੂੰ ਕਹਿੰਦੇ, ਗਿਆਨੀ ਜੀ ਇਹ ਕੀ ਬਣ ਗਿਆ? ਮੈਂ ਕੋਈ ਗੱਲ ਨਹੀਂ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕਰੋ, ਚਲੋ ਅੱਗੇ। ਅੱਗੇ ਗਏ, ਉਹਨੇ ਵੀ 3-4 ਗਾਲਾਂ ਕੱਢੀਆਂ, ਇਹਨਾਂ ਨੇ ਕਿਹੜਾ ਕੁਛ ਕਰਨਾ ਹੈ। ਫਿਰ ਐਡੀ ਕਿਸਮਤ ਮਾੜੀ ਸੀ, ਅਗਲੇ ਦਿਨ ਵੀਰਵਾਰ ਸੀ ਤੇ ਉਸੇ ਕਿਸੇ ਪੀਰ ਦੀ ਜਗ੍ਹਾ ਦੇ ਉੱਤੇ ਮੇਲਾ ਹੋਣਾ ਸੀ। ਉਹੀ ਜਿਹੜੇ 10-10 ਰੁਪਏ ਦਿੰਦੇ ਸੀ, ਉਹੀ ਫਿਰ ਕਹਿਣ ਮੇਰਾ 50,000 ਹੀ, ਮੇਰਾ ਲੱਖ ਰੁਪਈਆ ਹੀ, ਕੋਈ ਕਹਿੰਦਾ ਮੇਰਾ 25,000 ਹੀ। ਤੇ ਫਿਰ ਉਹ ਕੰਜਰ ਸੱਦਿਆ ਜੇ ਜਿਹੜਾ ਆ ਕੇ ਸਾਡੀਆਂ ਧੀਆਂ ਭੈਣਾਂ ਦੀ ਬਾਂਹ ਫੜੇ ਤੇ ਨੱਚੇ। ਅਸੀਂ ਵੀ ਫਿਰ ਫਖਰ ਦੇ ਨਾਲ ਆਖਾਂਗੇ ਕਿ ਫਲਾਨਾ ਕਲਾਕਾਰ ਆਇਆ ਸੀ, ਆ ਕੇ ਸਾਡੀ ਧੀ ਭੈਣ ਦੇ ਨਾਲ ਨੱਚਿਆ। ਉਹ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਇਹੋ ਜਿਹੀ ਕੌਮ ਤੋਂ। ਗੁਰੂ ਘਰ ਦੇ ਸਮਾਗਮ ਦੇ ਵਿੱਚ ਅਸੀਂ 10 ਰੁਪਏ ਦੇਣ ਲੱਗੇ ਸੋਚਦੇ ਪਏ ਹਾਂ ਤੇ ਪੀਰ ਦੀ ਜਗ੍ਹਾ ਦੇ ਉੱਤੇ ਲੱਖਾਂ ਰੁਪਈਏ ਡਾਈ ਜਾਂਦੇ ਹਾਂ, ਜਿਸ ਦੇ ਨਾਲ ਸਾਡੀ ਸਿੱਖ ਕੌਮ ਦਾ ਕੋਈ ਸੰਬੰਧ ਵੀ ਨਹੀਂ ਹੈਗਾ। ਕਿਉਂਕਿ ਸਾਹਿਬ ਨੇ ਕਿਹਾ ਸੀ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਪਰ ਅੱਜ ਅਸੀਂ ਪੈਸਾ ਚੜ੍ਹਾ ਚੜ੍ਹਾ ਕੇ ਪਤਾ ਨਹੀਂ ਕੀ ਕਰੀ ਜਾ ਰਹੇ ਹਾਂ, ਕੀ ਪਖੰਡ ਕਰੀ ਜਾ ਰਹੇ ਹਾਂ। ਜੇ ਪੀਰ ਨੂੰ ਪੂਜਣਾ ਤੇ ਪੂਜੋ ਪੀਰ ਬਾਬਾ ਬੁੱਧੂ ਸ਼ਾਹ ਨੂੰ, ਜਿਸ ਨੇ ਆਪਣੇ ਪੁੱਤਰਾਂ ਨੂੰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਵਾਸਤੇ ਵਾਰਿਆ ਸੀ। ਪੂਜੋ ਉਹਨੂੰ। ਜੇ ਪੀਰ ਨੂੰ ਪੂਜਣਾ ਤੇ ਪੂਜੋ ਪੀਰ ਬਾਬਾ ਬੁੱਧੂ ਸ਼ਾਹ ਨੂੰ, ਜਿਸ ਨੇ ਆਪਣੇ ਪੁੱਤਰ ਆਪਣਾ ਨੌਕਰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਵਾਸਤੇ ਵਾਰਿਆ ਸੀ। ਤੇ ਪੂਜਦੇ ਕਿਹਨਾਂ ਨੂੰ ਪਏ ਆ? ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਹੈਗਾ। ਕੋਈ ਪੀਰ ਕਿੰਨੇ ਨੇ? ਕੋਈ ਕਿੱਕਰ ਸ਼ਾਹ ਹੀ, ਕੋਈ ਸ਼ਪੈਦੇ ਸ਼ਾਹ ਹੀ, ਕੋਈ ਫਲਾਨਾ ਤੇ ਕੋਈ ਢੀਂਗਣਾ ਹੀ। ਤੇ ਜਗ੍ਹਾ ਐਵੇਂ ਬਣਾਈਆਂ ਹੋਈਆਂ ਨੇ ਅਸੀਂ ਬਸ। ਤੇ ਹੁਣ ਇੱਥੋਂ ਤੱਕ ਲੋਕ ਕਹਿਣ ਲੱਗੇ ਵੀ ਫੱਕਰਾਂ ਦੀ ਜਗ੍ਹਾ ਹੈ, ਤੇ ਜੇ ਇਹਨੂੰ ਮਾੜਾ ਬੋਲੋਗੇ ਤੁਹਾਡਾ ਨੁਕਸਾਨ ਕਰ ਦੇਗਾ, ਤੁਹਾਡਾ ਫਲਾਨਾ ਕਰ ਦੇਗਾ, ਢੀਂਗਾ ਕਰ, ਤੁਹਾਡੀਆਂ ਲੱਤਾਂ ਤੋੜ ਦੇਗਾ, ਉਹ ਕਰ ਦੇਗਾ। ਹੁਣ ਤਾਂ ਲੋਕ ਇੱਥੋਂ ਤੱਕ ਆਖਣ ਲੱਗ ਪਏ ਨੇ। ਤੇ ਕਈ ਵਾਰਾਂ ਸੋਚ ਕੇ ਗੁੱਸਾ ਵੀ ਚੜ੍ਹਦਾ ਕੌਮ ਦੇ ਉੱਤੇ ਕਿ ਸਾਡੀ ਕੌਮ ਜਿਹੜੀ ਕਿਹੜੇ ਰਾਹ ਦੇ ਵਿੱਚ ਤੁਰਦੀ ਪਈ ਹੈ। ਕਿਉਂਕਿ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤਿਉ ਦੂੰ ਮੈਂ ਸਾਰਾ, ਜਬ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ, ਜਦੋਂ ਤੱਕ ਮੇਰਾ ਖਾਲਸਾ ਨਿਆਰਾ ਪੂਰੀ ਮਰਿਆਦਾ ਦੇ ਵਿੱਚ ਆ, ਪੰਜ ਕਕਾਰ ਧਾਰਨ ਕੀਤੇ ਹੋਏ ਨੇ, ਨਿਤਨੇਮੀ ਆ, ਅੰਮ੍ਰਿਤ ਵੇਲੇ ਉੱਠਦਾ ਤੇ ਮੈਂ ਇਸ ਦੀ ਪ੍ਰੀਤ ਕਰਦਾ ਰਵਾਂਗਾ। ਜਦੋਂ ਮੇਰਾ ਖਾਲਸਾ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਫਸ ਗਿਆ, ਜਾ ਕੇ ਪੀਰਾਂ ਨੂੰ ਪੂਜਣ ਲੱਗ ਪਿਆ, ਤੇ ਮੈਂ ਵੀ ਇਸ ਦੀ ਪ੍ਰੀਤ ਨਹੀਂ ਕਰਨੀ, ਜਿੱਥੇ ਮਰਜ਼ੀ ਦਫਾ ਹੋਵੇ। ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਪੜ੍ਹ ਲਿਆ ਜੀ, ਦਸਵੇਂ ਗ੍ਰੰਥ ਦੇ ਵਿੱਚ ਲਿਖਿਆ ਹੋਇਆ।
ਤੇ ਸਾਹਿਬ ਨੇ ਕਿਹਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਪਖੰਡਾਂ ਦੇ ਵਿੱਚੋਂ ਬਚਿਆ ਆ। ਪਰ ਅੱਜ ਜਿੰਨੇ ਪਖੰਡ ਅਸੀਂ ਸਿੱਖ ਕੌਮ ਕਰਦੇ ਪਏ ਆਂ, ਮੈਂ ਦਾਅਵੇ ਨਾਲ ਕਹਿਣਾ ਹੋਰ ਕੋਈ ਕੌਮ ਨਹੀਂ ਕਰਦੀ ਪਈ। ਸਾਡੀ ਯੋਧਿਆਂ ਦੀ ਕੌਮ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਜਨਾਨੀ ਬਾਜ ਬਣ ਕੇ ਰਹਿ ਗਈ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਕਰਿਆ ਕਰਦੇ ਸਨ, ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ, ਕਹਿੰਦੇ ਉਹ ਗੱਲ ਕਰਿਆ ਕਰਦੇ ਸਨ ਕਿ ਜੇ ਤੁਹਾਡੇ ਕੋਲ ਸੂਰਮਾਪਣ ਖਤਮ ਹੋ ਗਿਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਇਆ ਕਰੋ, ਆ ਕੇ ਅਰਦਾਸ ਕਰਿਆ ਕਰੋ, ਪਾਤਸ਼ਾਹ ਸਾਡੇ ਵਿੱਚ ਸੂਰਮਾਤਾਈ ਖਤਮ ਹੋ ਗਈ ਆ, ਸਾਨੂੰ ਜਨਾਨੀਆਂ ਬਣਾ ਦੇ। ਫਿਰ ਪਾਤਸ਼ਾਹ ਹੋ ਸਕਦਾ ਤੁਹਾਡੇ ਤੇ ਕਿਰਪਾ ਕਰਕੇ ਤੁਹਾਨੂੰ ਜਨਾਨੀਆਂ ਬਣਾ ਦੇਵੇ, ਕਿਉਂਕਿ ਸੂਰਮਾਤਾਈ ਖਤਮ ਹੋ ਗਈ ਸਾਡੇ ਵਿੱਚ। ਜਿਹੜੀ ਯੋਧਿਆਂ ਦੀ ਕੌਮ ਸੀ, ਆ ਜਨਾਨੀ ਬਾਜ ਬਣ ਕੇ ਰਹਿ ਗਈ ਆ। ਕੰਨ ਵਿੱਚ ਨੱਥੀਆਂ ਪਾ ਲਈਆਂ ਨੇ, ਵਾਲ ਅਸੀਂ ਸਟੇਟ ਕਰਾ ਲਏ ਨੇ, ਸਾਈਡਾਂ ਤੋਂ ਕਟਾ ਲਏ, ਕਿਉਂਕਿ ਅਸੀਂ ਝੋਨਾ ਕਣਕ ਤੇ ਬੀਜ ਨਹੀਂ ਸਕਦੇ ਤੇ ਵਾਲਾਂ ਦੇ ਵਿੱਚ ਹੀ ਅਸੀਂ ਖੇਤੀ ਕਰਦੇ ਹਾਂ। ਆ ਪਿਛਲੇ ਪਾਸੇ ਸਮੇਂ ਨਾ ਇੱਕ ਕੱਟ ਆਇਆ ਸੀ ਜਿਸ ਨੂੰ ਗਜਨੀ ਕੱਟ ਕਹਿੰਦੇ ਆ। ਤੋ ਗਜਨੀ ਕੱਟ ਐਂ ਬਣਿਆ ਜਿਵੇਂ ਸਿਰ ਦੇ ਵਿੱਚ ਕਿਸੇ ਨੇ ਕੁਹਾੜਾ ਮਾਰਿਆ ਹੁੰਦਾ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਜਿਨ੍ਹਾਂ ਦੇ ਦਾੜ੍ਹੀਆਂ ਨਹੀਂ ਆਉਂਦੀਆਂ, ਉਹ ਦਵਾਈਆਂ ਪਿੱਛੇ ਭੱਜੇ ਫਿਰਦੇ ਨੇ, ਜਿਨ੍ਹਾਂ ਦੇ ਆਉਂਦੀ ਨੇ ਉਹ ਨਾਈਆਂ ਪਿੱਛੇ ਭੱਜੇ ਫਿਰਦੇ ਨੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣ ਗਏ ਨੇ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਜੇ ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।